ਅੱਜ ਫੇਰ ਮੇਰਾ ਛੋਟਾ ਭਰਾ ਮੇਰੇ ਕਮਰੇ ਵਿੱਚ ਸੌਣ ਲਈ ਆ ਗਿਆ ਸੀ। ਮੈਂ ਪਹਿਲਾਂ ਤਾਂ ਹੈਰਾਨ ਹੋਈ ਕਿ ਅਚਾਨਕ ਤੋਂ ਮੇਰੇ ਭਰਾ ਨੂੰ ਮੇਰੇ ਕਮਰੇ ਵਿੱਚ ਸੌਣ ਦਾ ਜਨੂੰਨ ਕਿਉਂ ਚੜ੍ਹ ਗਿਆ, ਪਰ ਮੈਂ ਜਦੋਂ ਵੀ ਉਸ ਨੂੰ ਪੁੱਛਦੀ ਤਾਂ ਉਹ ਇਹੀ ਕਹਿੰਦਾ ਕਿ ਉਸ ਨੂੰ ਹੁਣ ਇਕੱਲੇ ਕਮਰੇ ਵਿੱਚ ਸੌਣ ਤੋਂ ਡਰ ਲੱਗਦਾ ਹੈ। ਮੈਨੂੰ ਆਪਣੇ ਛੋਟੇ ਭਰਾ ਤੇ ਬਹੁਤ ਪਿਆਰ ਆਇਆ ਤੇ ਮੈਂ ਉਸ ਨੂੰ ਆਪਣੇ ਨਾਲ ਸੁਲਾ ਲਿਆ। ਉਹ ਵੈਸੇ ਵੀ ਬਾਰਾਂ ਸਾਲ ਦਾ ਛੋਟਾ ਜਿਹਾ ਬੱਚਾ ਸੀ ਤੇ ਮੈਂ ਬਾਈ ਸਾਲ ਦੀ ਸੀ, ਤਾਂ ਮੇਰੇ ਲਈ ਤਾਂ ਮੇਰਾ ਭਰਾ ਬਹੁਤ ਹੀ ਛੋਟਾ ਸੀ, ਇਸ ਲਈ ਮੈਨੂੰ ਉਸ ਨੂੰ ਆਪਣੇ ਨਾਲ ਸੁਲਾਉਣ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਈ ਸੀ। ਇਸ ਤਰ੍ਹਾਂ ਹੁਣ ਤਕਰੀਬਨ ਹਰ ਰੋਜ਼ ਹੀ ਮੇਰਾ ਭਰਾ ਉਸ ਸਮੇਂ ਮੇਰੇ ਕੋਲ ਸੌਣ ਲਈ ਆਉਂਦਾ ਸੀ ਜਿਸ ਸਮੇਂ ਮੈਂ ਬਸ ਸੌਣ ਹੀ ਵਾਲੀ ਹੁੰਦੀ ਸੀ। ਪਹਿਲਾਂ ਪਹਿਲਾਂ ਤਾਂ ਮੈਂ ਇਸ ਗੱਲ ਤੇ ਬਿਲਕੁਲ ਧਿਆਨ ਨਹੀਂ ਦਿੱਤਾ ਅਤੇ ਆਪਣੇ ਭਰਾ ਨੂੰ ਆਪਣੇ ਕੋਲ ਸੌਂਦੀ ਰਹੀ, ਪਰ ਕੁਝ ਦਿਨਾਂ ਦੇ ਬਾਅਦ ਮੈਨੂੰ ਆਪਣੇ ਭਰਾ ਵਿੱਚ ਅਜੀਬ ਜਿਹਾ ਬਦਲਾਅ ਮਹਿਸੂਸ ਹੋਣ ਲੱਗਿਆ ਸੀ। ਮੈਨੂੰ ਲੱਗਦਾ ਸੀ ਕਿ ਜਿਵੇਂ ਮੇਰਾ ਭਰਾ ਮੈਨੂੰ ਹਰ ਸਮੇਂ ਬਹੁਤ ਧਿਆਨ ਨਾਲ ਦੇਖਦਾ ਹੈ ਅਤੇ ਸਿਰਫ ਰਾਤ ਹੀ ਨਹੀਂ, ਮੇਰਾ ਛੋਟਾ ਭਰਾ ਦਿਨ ਵਿੱਚ ਵੀ ਮੇਰੇ ਅੱਗੇ ਪਿੱਛੇ ਘੁੰਮਣ ਲੱਗਿਆ ਸੀ। ਮੈਂ ਜਿੱਥੇ ਜਾਂਦੀ ਸੀ ਉਹ ਮੇਰੇ ਪਿੱਛੇ ਹੀ ਹੁੰਦਾ ਸੀ। ਮੈਂ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਤਾਂ ਮੇਰਾ ਛੋਟਾ ਭਰਾ ਵੀ ਰਸੋਈ ਵਿੱਚ ਹੀ ਮੇਰੇ ਕੋਲ ਆ ਕੇ ਬੈਠ ਜਾਂਦਾ ਅਤੇ ਜਦੋਂ ਤੱਕ ਮੈਂ ਰਸੋਈ ਵਿੱਚ ਕੰਮ ਕਰਦੀ ਰਹਿੰਦੀ ਉਹ ਉੱਥੇ ਹੀ ਬੈਠਿਆ ਰਹਿੰਦਾ ਅਤੇ ਜੇਕਰ ਮੈਂ ਉਸ ਨੂੰ ਬੋਲ ਵੀ ਦਿੰਦੀ ਸੀ ਕਿ ਤੂੰ ਇੱਥੇ ਕੀ ਕਰ ਰਿਹਾ ਹੈ, ਆਪਣੇ ਦੋਸਤਾਂ ਨਾਲ ਜਾ ਕੇ ਖੇਡਦਾ ਕਿਉਂ ਨਹੀਂ, ਤੇ ਮੈਂ ਇੰਨੇ ਦਿਨਾਂ ਤੋਂ ਦੇਖ ਰਹੀ ਹਾਂ ਕਿ ਤੂੰ ਹੁਣ ਸਕੂਲ ਦੀਆਂ ਬਹੁਤ ਛੁੱਟੀਆਂ ਕਰਨ ਲੱਗਿਆ ਹੈ, ਇਹ ਬਹੁਤ ਗਲਤ ਗੱਲ ਹੈ, ਇਸ ਤਰ੍ਹਾਂ ਤੇਰੀ ਪੜ੍ਹਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਵੇਗਾ ਅਤੇ ਤੂੰ ਆਪਣੇ ਕਲਾਸ ਵਾਲਿਆਂ ਤੋਂ ਬਹੁਤ ਪਿੱਛੇ ਰਹਿ ਜਾਵੇਗਾ ਅਤੇ ਜੋ ਮੇਰਾ ਸੁਪਨਾ ਹੈ ਤੈਨੂੰ ਡਾਕਟਰ ਬਣਾਉਣ ਦਾ, ਉਹ ਵੀ ਪੂਰਾ ਨਹੀਂ ਹੋ ਪਾਵੇਗਾ। ਤੂੰ ਹੁਣ ਆਪਣੀ ਛੁੱਟੀਆਂ ਵਾਲੀ ਇਹ ਗਲਤ ਹਰਕਤ ਖਤਮ ਕਰ ਦੇ ਅਤੇ ਦੁਬਾਰਾ ਤੋਂ ਸਕੂਲ ਜਾਣਾ ਸ਼ੁਰੂ ਕਰ ਦੇ। ਤਾਂ ਮੇਰਾ ਭਰਾ ਇਹ ਗੱਲ ਸੁਣ ਕੇ ਲੜਨ ਵਾਲੇ ਅੰਦਾਜ਼ ਵਿੱਚ ਕਹਿੰਦਾ ਕਿ ਬਸ ਦੀਦੀ, ਨਹੀਂ ਜਾਣਾ ਮੈਂ ਸਕੂਲ, ਮੈਂ ਘਰ ਬੈਠ ਕੇ ਪੜ੍ਹਾਈ ਕਰ ਲੈਂਦਾ ਹਾਂ ਤੇ ਮੈਨੂੰ ਜ਼ਿਆਦਾ ਗਿਆਨ ਨਾ ਪੜ੍ਹਾ ਤੇ ਇਹ ਕੋਸ਼ਿਸ਼ ਨਾ ਕਰ ਕਿ ਮੈਂ ਘਰ ਤੋਂ ਬਾਹਰ ਰਹਾਂ ਤੇ ਨਾ ਹੀ ਹੁਣ ਮੈਨੂੰ ਆਪਣੇ ਦੋਸਤਾਂ ਨਾਲ ਖੇਡਣ ਵਿੱਚ ਕੋਈ ਦਿਲਚਸਪੀ ਰਹੀ ਹੈ। ਮੈਂ ਹੁਣ ਵੱਡਾ ਹੋ ਗਿਆ ਹਾਂ ਤੇ ਘਰ ਵਿੱਚ ਤੁਹਾਡੇ ਨਾਲ ਰਹਿਣਾ ਚਾਹੁੰਦਾ ਹਾਂ, ਤਾਂ ਪਲੀਜ਼ ਵਾਰ-ਵਾਰ ਮੇਰੇ ਨਾਲ ਇੱਕ ਹੀ ਗੱਲ ਨਾ ਕਰਿਆ ਕਰ। ਮੈਂ ਆਪਣੇ ਭਰਾ ਦੀਆਂ ਗੱਲਾਂ ਸੁਣ ਕੇ ਹੈਰਾਨ ਹੁੰਦੀ ਤੇ ਪਰੇਸ਼ਾਨ ਵੀ ਹੋਣ ਲੱਗੀ ਸੀ, ਕਿਉਂਕਿ ਉਹ ਆਪਣੀ ਆਦਤ, ਫਿਤਰਤ ਤੇ ਰੂਟੀਨ ਤੋਂ ਹਟ ਕੇ ਸਾਰੇ ਕੰਮ ਕਰ ਰਿਹਾ ਸੀ, ਜਦੋਂ ਕਿ ਉਹ ਪਹਿਲਾਂ ਅਜਿਹਾ ਨਹੀਂ ਸੀ। ਉਹ ਆਪਣੀ ਪੜ੍ਹਾਈ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਸੀ ਅਤੇ ਦਿਨ ਰਾਤ ਆਪਣੀ ਪੜ੍ਹਾਈ ਦੇ ਲਈ ਬਹੁਤ ਮਿਹਨਤ ਕਰਦਾ ਸੀ ਤੇ ਆਪਣੀ ਕਲਾਸ ਵਿੱਚੋਂ ਸਭ ਤੋਂ ਜ਼ਿਆਦਾ ਹੁਸ਼ਿਆਰ ਬੱਚਾ ਸੀ ਅਤੇ ਫਿਰ ਸਕੂਲ ਤੋਂ ਆ ਕੇ ਥੋੜ੍ਹੀ ਦੇਰ ਆਰਾਮ ਕਰਨ ਤੋਂ ਬਾਅਦ ਉਹ ਨਾਲ ਵਾਲੇ ਪਾਰਕ ਵਿੱਚ ਚਲਾ ਜਾਂਦਾ ਸੀ ਤੇ ਸ਼ਾਮ ਤੱਕ ਆਪਣੇ ਦੋਸਤਾਂ ਦੇ ਨਾਲ ਖੇਡਦਾ ਸੀ। ਸ਼ੁਰੂ ਤੋਂ ਹੀ ਮੇਰੇ ਛੋਟੇ ਭਰਾ ਦੀ ਇਹੀ ਰੂਟੀਨ ਰਹੀ ਸੀ, ਤਾਂ ਫਿਰ ਹੁਣ ਇਸ ਨੂੰ ਅਜਿਹਾ ਕੀ ਹੋ ਗਿਆ ਸੀ ਕਿ ਉਹ ਦਿਨ ਰਾਤ ਮੇਰੇ ਸਿਰ ਤੇ ਸਵਾਰ ਰਹਿਣ ਲੱਗਿਆ ਸੀ। ਸਿਰਫ ਇੰਨਾ ਹੀ ਨਹੀਂ, ਮੈਂ ਮਹਿਸੂਸ ਕੀਤਾ ਸੀ ਕਿ ਉਹ ਘਰ ਵਿੱਚ ਬੈਠ ਕੇ ਮੇਰੇ ਤੇ ਹੀ ਨਜ਼ਰ ਰੱਖਦਾ ਸੀ ਅਤੇ ਉਸ ਦੀ ਨਜ਼ਰ ਮੈਨੂੰ ਅੰਦਰ ਤੱਕ ਉਤਰਦੀ ਮਹਿਸੂਸ ਹੁੰਦੀ ਸੀ, ਜਿਵੇਂ ਉਹ ਮੇਰੀ ਅੰਦਰ ਤੱਕ ਛਾਣਬੀਣ ਕਰਨਾ ਚਾਹੁੰਦਾ ਹੋਵੇ। ਇਸ ਲਈ ਇਹ ਹਰਕਤ ਮੈਨੂੰ ਪਰੇਸ਼ਾਨ ਕਰ ਰਹੀ ਸੀ। ਅਤੇ ਫਿਰ ਜੋ ਕੰਮ ਉਸਨੇ ਰਾਤ ਨੂੰ ਸ਼ੁਰੂ ਕੀਤਾ ਹੋਇਆ ਸੀ, ਹੁਣ ਤਾਂ ਮੈਨੂੰ ਉਸ ਤੋਂ ਵੀ ਘਬਰਾਹਟ ਹੋਣ ਲੱਗੀ ਸੀ। ਮੈਂ ਜਦੋਂ ਵੀ ਸੌਣ ਦੀ ਤਿਆਰੀ ਕਰਦੀ, ਮੇਰਾ ਛੋਟਾ ਭਰਾ ਮੇਰੇ ਕਮਰੇ ਵਿੱਚ ਆ ਜਾਂਦਾ ਅਤੇ ਮੈਨੂੰ ਕਹਿੰਦਾ ਕਿ ਮੈਨੂੰ ਤੁਹਾਡੇ ਨਾਲ ਸੌਣਾ ਹੈ। ਪਹਿਲਾਂ ਤਾਂ ਮੈਂ ਉਸ ਨੂੰ ਛੋਟਾ ਬੱਚਾ ਸਮਝ ਕੇ ਕੋਲ ਸਵਾਉਂਦੀ ਰਹੀ, ਪਰ ਫਿਰ ਮੈਂ ਮਹਿਸੂਸ ਕੀਤਾ ਜਦੋਂ ਰਾਤ ਨੂੰ ਮੇਰੇ ਕੋਲ ਆਉਂਦਾ ਤਾਂ ਉਸ ਦੀ ਹਾਲਤ ਬਹੁਤ ਅਜੀਬ ਮਹਿਸੂਸ ਹੁੰਦੀ। ਉਸ ਦੀਆਂ ਅੱਖਾਂ ਲਾਲ ਹੋਈਆਂ ਰਹਿੰਦੀਆਂ ਸਨ ਤੇ ਅਜੀਬ ਤਬੀਅਤ ਦਾ ਲੱਗ ਰਿਹਾ ਹੁੰਦਾ ਸੀ ਅਤੇ ਉਸ ਦੀਆਂ ਅੱਖਾਂ ਵਿੱਚ ਵੀ ਮੈਨੂੰ ਕੁਝ ਅਲੱਗ ਹੀ ਮਹਿਸੂਸ ਹੋਣ ਲੱਗਿਆ ਸੀ ਅਤੇ ਇਹ ਗੱਲ ਮੈਨੂੰ ਬਹੁਤ ਪਰੇਸ਼ਾਨ ਕਰਨ ਲੱਗੀ ਸੀ। ਅਤੇ ਜਦੋਂ ਵੀ ਮੈਂ ਆਪਣੇ ਭਰਾ ਨੂੰ ਪੁੱਛਦੀ ਕਿ ਤੈਨੂੰ ਕੀ ਹੋਇਆ, ਤੇਰੀ ਤਬੀਅਤ ਠੀਕ ਨਹੀਂ ਲੱਗ ਰਹੀ, ਉਹ ਮੈਨੂੰ ਕਹਿੰਦਾ ਕਿ ਨਹੀਂ ਦੀਦੀ, ਮੈਂ ਬਿਲਕੁਲ ਠੀਕ ਹਾਂ, ਬਸ ਦੋਸਤ ਦੇ ਅਸਤਬਲ ਗਿਆ ਸੀ, ਉੱਥੇ ਮੈਂ ਘੋੜੀ ਦਾ ਦੁੱਧ ਪੀ ਲਿਆ ਸੀ, ਇਸ ਲਈ ਤਬੀਅਤ ਥੋੜ੍ਹੀ ਅਜੀਬ ਹੋ ਰਹੀ ਹੈ, ਮੈਂ ਸਵੇਰ ਤੱਕ ਠੀਕ ਹੋ ਜਾਵਾਂਗਾ। ਤਾਂ ਮੈਂ ਉਸ ਦੀ ਗੱਲ ਤੇ ਬਹੁਤ ਹੈਰਾਨ ਹੁੰਦੀ ਅਤੇ ਬੋਲਦੀ ਕਿ ਕੀ ਤੂੰ ਪਾਗਲ ਹੈ, ਤੂੰ ਘੋੜੀ ਦਾ ਦੁੱਧ ਕਿਉਂ ਪੀਣ ਲੱਗਿਆ ਹੈ, ਜਦੋਂ ਕਿ ਘਰ ਵਿੱਚ ਗਾਂ ਵਾਲਾ ਦੁੱਧ ਮੌਜੂਦ ਹੈ, ਨਾ ਪੀਆ ਕਰ ਘੋੜੀ ਦਾ ਦੁੱਧ। ਤਾਂ ਮੇਰਾ ਭਰਾ ਕਹਿੰਦਾ ਕਿ ਕੁਝ ਨਹੀਂ ਹੁੰਦਾ, ਬਸ ਦੋਸਤਾਂ ਦੇ ਨਾਲ ਹੱਸੀ ਮਜ਼ਾਕ ਵਿੱਚ ਪੀ ਲੈਂਦਾ ਹਾਂ ਘੋੜੀ ਦਾ ਦੁੱਧ, ਇੰਨੀ ਵੱਡੀ ਗੱਲ ਨਹੀਂ ਹੈ। ਮੇਰਾ ਭਰਾ ਤਾਂ ਇਸ ਗੱਲ ਨੂੰ ਵੀ ਬਹੁਤ ਮਾਮੂਲੀ ਸਮਝਦਾ ਸੀ, ਪਰ ਮੈਂ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਸੀ, ਭਲਾ ਉਸ ਨੂੰ ਕੀ ਜ਼ਰੂਰਤ ਪਈ ਸੀ ਕਿ ਉਹ ਘੋੜੀ ਦਾ ਦੁੱਧ ਪੀਣ ਲੱਗਿਆ ਸੀ। ਅਤੇ ਫਿਰ ਆਖਰ ਉਸ ਦੀ ਇਸ ਕਿਸਮ ਦੇ ਮੁੰਡਿਆਂ ਨਾਲ ਦੋਸਤੀ ਹੋ ਗਈ ਸੀ ਕਿ ਉਹ ਘੋੜੀ ਦਾ ਦੁੱਧ ਪੀਣ ਲੱਗਿਆ ਸੀ ਅਤੇ ਇਸ ਗੱਲ ਨੂੰ ਬਹੁਤ ਮਾਮੂਲੀ ਸਮਝਦਾ ਸੀ। ਪਰ ਮੇਰਾ ਭਰਾ ਹੁਣ ਵੱਡਾ ਹੋ ਰਿਹਾ ਸੀ ਤੇ ਮੈਂ ਉਸ ਨੂੰ ਕਿਸੇ ਵੀ ਗੱਲ ਦੇ ਲਈ ਟੋਕਦੀ ਤਾਂ ਉਹ ਬੁਰਾ ਮੰਨਦਾ ਹੋਇਆ ਮੇਰੇ ਨਾਲ ਲੜਾਈ ਕਰਨ ਲੱਗਦਾ ਸੀ, ਇਸ ਲਈ ਮੈਂ ਉਸ ਨੂੰ ਜ਼ਿਆਦਾ ਕੁਝ ਨਹੀਂ ਕਹਿੰਦੀ ਸੀ। ਪਰ ਹੁਣ ਕੁਝ ਦਿਨਾਂ ਤੋਂ ਉਸ ਦਾ ਵਿਵਹਾਰ ਬਹੁਤ ਜ਼ਿਆਦਾ ਬਦਲਿਆ ਬਦਲਿਆ ਜਿਹਾ ਸੀ। ਅਤੇ ਫਿਰ ਇੱਕ ਦਿਨ ਤਾਂ ਮੈਂ ਆਪਣੇ ਛੋਟੇ ਭਰਾ ਤੋਂ ਬਹੁਤ ਡਰ ਗਈ ਸੀ। ਜਦੋਂ ਅੱਧੀ ਰਾਤ ਨੂੰ ਪਿਆਸ ਲੱਗਣ ਦੇ ਕਾਰਨ ਮੇਰੀ ਅੱਖ ਖੁੱਲੀ ਤਾਂ ਮੈਂ ਦੇਖ ਕੇ ਹੈਰਾਨੀ ਵਿੱਚ ਪੈ ਗਈ ਕਿ ਮੇਰਾ ਛੋਟਾ ਭਰਾ ਜਾਗ ਰਿਹਾ ਸੀ ਅਤੇ ਮੈਨੂੰ ਹੀ ਘੂਰ ਰਿਹਾ ਸੀ। ਉਸ ਦਾ ਇਸ ਤਰ੍ਹਾਂ ਮੈਨੂੰ ਘੂਰ-ਘੂਰ ਕੇ ਦੇਖਣਾ ਮੈਨੂੰ ਬਹੁਤ ਪਰੇਸ਼ਾਨੀ ਵਿੱਚ ਪਾ ਗਿਆ ਸੀ। ਮੈਂ ਹੁਣ ਆਪਣੇ ਭਰਾ ਤੋਂ ਬਹੁਤ ਘਬਰਾਉਣ ਲੱਗੀ ਸੀ ਅਤੇ ਫਿਰ ਮੈਂ ਇੱਕ ਦਿਨ ਉਸ ਨੂੰ ਬੋਲ ਵੀ ਦਿੱਤਾ ਕਿ ਤੂੰ ਹੁਣ ਵੱਡਾ ਹੋ ਰਿਹਾ ਹੈ ਤਾਂ ਤੂੰ ਆਪਣੇ ਕਮਰੇ ਵਿੱਚ ਹੀ ਸੋਇਆ ਕਰ। ਮੇਰੀ ਗੱਲ ਸੁਣ ਕੇ ਉਹ ਗੁੱਸੇ ਨਾਲ ਬੋਲਣ ਲੱਗਿਆ, ਠੀਕ ਹੈ, ਜੇਕਰ ਮੈਂ ਵੱਡਾ ਹੋ ਗਿਆ ਹਾਂ ਤਾਂ ਮੈਂ ਇਹ ਘਰ ਛੱਡ ਕੇ ਹੀ ਚਲਾ ਜਾਂਦਾ ਹਾਂ, ਫਿਰ ਤੁਹਾਨੂੰ ਮੇਰੇ ਵੱਲੋਂ ਕੋਈ ਪਰੇਸ਼ਾਨੀ ਨਹੀਂ ਹੋਏਗੀ। ਆਪਣੇ ਛੋਟੇ ਭਰਾ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਂ ਘਬਰਾ ਗਈ ਸੀ ਅਤੇ ਤੁਰੰਤ ਬੋਲਿਆ ਕਿ ਨਹੀਂ, ਤੂੰ ਘਰ ਛੱਡਣ ਦੀ ਗੱਲ ਨਾ ਕਰ, ਜੇਕਰ ਤੂੰ ਮੇਰੇ ਨਾਲ ਹੀ ਸੌਣਾ ਹੈ ਤੇ ਮੇਰੇ ਨਾਲ ਹੀ ਰਹਿਣਾ ਹੈ ਤਾਂ ਤੂੰ ਵੈਸੇ ਹੀ ਕਰ, ਮੈਂ ਤੈਨੂੰ ਕੁਝ ਨਹੀਂ ਬੋਲੂੰਗੀ, ਬਸ ਇਹ ਘਰ ਛੱਡਣ ਦੀ ਗੱਲ ਕਦੇ ਨਾ ਕਰੀ। ਤਾਂ ਉਹ ਮੇਰੀ ਗੱਲ ਤੇ ਚੁੱਪ ਹੋ ਗਿਆ। ਪਰ ਮੈਂ ਹੁਣ ਪੂਰੀ ਤਰ੍ਹਾਂ ਨਾਲ ਪਰੇਸ਼ਾਨ ਰਹਿਣ ਲੱਗੀ ਸੀ ਮੈਨੂੰ ਉਸ ਦੀਆਂ ਹਰਕਤਾਂ ਦੀ ਤੇ ਉਸ ਦੀ ਸੋਚ ਦੀ ਬਿਲਕੁਲ ਵੀ ਸਮਝ ਨਹੀਂ ਆ ਰਹੀ ਸੀ। ਉਹ ਕੀ ਸੋਚਣ ਲੱਗਿਆ ਸੀ, ਉਹ ਕਿਹੜੇ ਕੰਮਾਂ ਵਿੱਚ ਪੈ ਗਿਆ ਸੀ ਕਿ ਜਿਸ ਦੀ ਮੈਨੂੰ ਸਮਝ ਵੀ ਨਹੀਂ ਆ ਰਹੀ ਸੀ। ਪਰ ਉਸ ਦੀਆਂ ਹਰਕਤਾਂ ਮੈਨੂੰ ਬਹੁਤ ਜ਼ਿਆਦਾ ਅਜੀਬ ਲੱਗਣ ਲੱਗੀਆਂ ਸਨ। ਹੁਣ ਮੈਨੂੰ ਆਪਣੇ ਛੋਟੇ ਭਰਾ ਦੀ ਨਜ਼ਰ ਬਹੁਤ ਪਰੇਸ਼ਾਨ ਕਰਨ ਲੱਗੀ ਸੀ। ਦਿਨ ਵਿੱਚ ਕੰਮ ਕਰਦੇ ਹੋਏ ਵੀ ਮੈਨੂੰ ਉਸ ਦੀ ਨਜ਼ਰ ਖੁਦ ਤੇ ਟਿਕੀ ਹੋਈ ਮਹਿਸੂਸ ਹੁੰਦੀ ਸੀ ਅਤੇ ਉਹ ਹਰ ਸਮੇਂ ਮੇਰੇ ਪਿੱਛੇ ਪਿੱਛੇ ਹੀ ਰਹਿੰਦਾ ਸੀ ਅਤੇ ਰਾਤ ਹੋਣ ਤੋਂ ਬਾਅਦ ਜਦੋਂ ਮੈਂ ਸੌਣ ਵਾਲੀ ਹੁੰਦੀ ਤਾਂ ਉਸ ਸਮੇਂ ਵੀ ਉਹ ਮੇਰੇ ਕਮਰੇ ਅੰਦਰ ਚਲਾ ਆਉਂਦਾ ਸੀ ਅਤੇ ਕਹਿੰਦਾ ਕਿ ਮੈਂ ਇੱਥੇ ਸੌਵਾਂਗਾ। ਪਰ ਉਸ ਦੀ ਹਾਲਤ ਹੁਣ ਮੈਨੂੰ ਬਹੁਤ ਘਬਰਾਹਟ ਵਿੱਚ ਗ੍ਰਿਫਤਾਰ ਕਰਨ ਲੱਗੀ ਸੀ। ਹੁਣ ਮੈਂ ਵੀ ਰਾਤਾਂ ਨੂੰ ਸੌ ਨਹੀਂ ਪਾਉਂਦੀ ਸੀ ਅਤੇ ਇਸ ਦੀ ਵਜ੍ਹਾ ਉਸ ਦਾ ਜਾਗਦੇ ਰਹਿਣਾ ਸੀ। ਮੈਂ ਕਦੇ ਵੀ ਸਮਝ ਨਹੀਂ ਪਾਉਂਦੀ ਸੀ ਕਿ ਉਹ ਜੇਕਰ ਮੇਰੇ ਨਾਲ ਸੌਣਾ ਚਾਹੁੰਦਾ ਸੀ ਤਾਂ ਫਿਰ ਉਸ ਨੂੰ ਸੌ ਜਾਣਾ ਚਾਹੀਦਾ ਸੀ, ਪਰ ਉਹ ਤਾਂ ਜਾਗਦਾ ਰਹਿੰਦਾ ਸੀ ਤੇ ਮੇਰੇ ਤੇ ਹੀ ਨਜ਼ਰ ਰੱਖਦਾ ਸੀ। ਉਸ ਦਾ ਇਸ ਤਰ੍ਹਾਂ ਜਾਗ ਕੇ ਮੈਨੂੰ ਇਸ ਤਰ੍ਹਾਂ ਜੀ ਭਰ ਕੇ ਦੇਖਣਾ ਮੈਨੂੰ ਪਰੇਸ਼ਾਨੀ ਵਿੱਚ ਪਾ ਗਿਆ ਸੀ। ਅਤੇ ਇੱਕ ਰਾਤ ਦੋ ਵਾਰ ਮੇਰੀ ਅੱਖ ਖੁੱਲੀ ਤਾਂ ਇਹ ਦੇਖ ਕੇ ਮੇਰੀ ਰੂਹ ਕੰਬ ਗਈ, ਕਿਉਂਕਿ ਮੇਰਾ ਛੋਟਾ ਭਰਾ ਜਾਗ ਰਿਹਾ ਸੀ ਅਤੇ ਮੇਰੇ ਬਹੁਤ ਨੇੜੇ ਬੈਠਾ ਸੀ। ਮੈਂ ਬਹੁਤ ਘਬਰਾ ਗਈ ਅਤੇ ਮੇਰੇ ਹੱਥਾਂ ਪੈਰਾਂ ਵਿੱਚ ਪਸੀਨਾ ਆਉਣ ਲੱਗਿਆ ਸੀ। ਮੇਰਾ ਸਾਹ ਫੁੱਲ ਰਿਹਾ ਸੀ, ਜਿਵੇਂ ਦਿਲ ਵਿੱਚ ਦਬਾਅ ਮਹਿਸੂਸ ਹੋ ਰਿਹਾ ਸੀ ਅਤੇ ਮੈਂ ਬਹੁਤ ਕੋਸ਼ਿਸ਼ ਦੇ ਬਾਵਜੂਦ ਵੀ ਹਰਕਤ ਨਹੀਂ ਕਰ ਪਾ ਰਹੀ ਸੀ ਅਤੇ ਨਾ ਹੀ ਆਪਣੇ ਭਰਾ ਨੂੰ ਕੁਝ ਵੀ ਪੁੱਛਣ ਦੀ ਹਿੰਮਤ ਹੋ ਰਹੀ ਸੀ ਕਿ ਉਹ ਜਾਗਦਾ ਕਿਉਂ ਰਹਿੰਦਾ ਹੈ ਅਤੇ ਉਹ ਚਾਹੁੰਦਾ ਕੀ ਹੈ ਅਤੇ ਕਿਉਂ ਮੈਨੂੰ ਘੂਰਦਾ ਰਹਿੰਦਾ ਹੈ। ਮੈਂ ਹੁਣ ਬੁਰੀ ਤਰ੍ਹਾਂ ਨਾਲ ਘਬਰਾਹਟ ਦਾ ਸ਼ਿਕਾਰ ਹੋ ਗਈ ਸੀ ਅਤੇ ਆਪਣੇ ਭਰਾ ਦੇ ਕਾਰਨ ਮੇਰੀ ਨੀਂਦ ਵੀ ਉੱਡ ਚੁੱਕੀ ਸੀ ਅਤੇ ਮੈਂ ਦਿਨ ਵਿੱਚ ਵੀ ਆਰਾਮ ਨਹੀਂ ਕਰ ਪਾਉਂਦੀ ਸੀ। ਮੈਨੂੰ ਬਹੁਤ ਜ਼ਿਆਦਾ ਅਹਿਸਾਸ ਹੋ ਰਿਹਾ ਸੀ ਕਿ ਮੇਰਾ ਭਰਾ ਬਹੁਤ ਬਦਲ ਗਿਆ ਹੈ ਅਤੇ ਇਹ ਬਦਲਾਅ ਬਹੁਤ ਗਲਤ ਕਿਸਮ ਦਾ ਸੀ ਅਤੇ ਬਹੁਤ ਹੀ ਗਲਤ ਸੀ। ਅਜਿਹਾ ਕੁਝ ਹੈ ਜੋ ਮੇਰੀ ਸਮਝ ਤੋਂ ਬਾਹਰ ਸੀ, ਪਰ ਜੋ ਵੀ ਸੀ ਬਹੁਤ ਗਲਤ ਸੀ। ਅਤੇ ਫਿਰ ਇੱਕ ਦਿਨ ਮੇਰੇ ਤੇ ਆਪਣੇ ਭਰਾ ਦੀ ਇਸ ਹਾਲਤ ਦਾ ਰਾਜ਼ ਖੁੱਲਿਆ ਸੀ ਜਿਸ ਨੇ ਮੇਰੇ ਰੋਂਗਟੇ ਖੜੇ ਕਰ ਦਿੱਤੇ ਸਨ ਅਤੇ ਮੈਂ ਜਿਉਣ ਦੇ ਕਾਬਿਲ ਵੀ ਨਹੀਂ ਰਹੀ ਸੀ। ਉਹ ਸੱਚ ਜਾਣ ਕੇ ਮੇਰਾ ਦਿਲ ਕੀਤਾ ਕਿ ਜ਼ਮੀਨ ਫਟੇ ਤੇ ਮੈਂ ਉਸ ਵਿੱਚ ਸਮਾ ਜਾਵਾਂ। ਇੰਨੀ ਬੇਇੱਜ਼ਤੀ ਤੇ ਇੰਨੀ ਘਟੀਆ ਹਰਕਤ ਮੈਂ ਸੋਚ ਵੀ ਨਹੀਂ ਸਕਦੀ ਸੀ ਜੋ ਮੇਰੇ ਭਰਾ ਨੇ ਕੀਤੀ ਸੀ ਅਤੇ ਮੇਰੇ ਭਰਾ ਦੀ ਉਸ ਹਰਕਤ ਨੇ ਮੈਨੂੰ ਜਿਉਂਦੇ ਜੀ ਮਾਰ ਦਿੱਤਾ ਸੀ ਅਤੇ ਮੈਂ ਬਹੁਤ ਜ਼ਿਆਦਾ ਦੁੱਖ ਤੇ ਤਕਲੀਫ ਵਿੱਚ ਫਸ ਕੇ ਰਹਿ ਗਈ ਸੀ। ਜੋ ਕੁਝ ਵੀ ਹੋਇਆ ਸੀ ਉਹ ਮੇਰੇ ਹੋਸ਼ ਉਡਾਉਣ ਲਈ ਕਾਫੀ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਜ਼ਿੰਦਗੀ ਕਦੇ ਮੈਨੂੰ ਇਸ ਮੋੜ ਤੇ ਵੀ ਲਿਆ ਕੇ ਖੜਾ ਕਰ ਦੇਵੇਗੀ ਕਿ ਬਾਅਦ ਵਿੱਚ ਖੁਦ ਨਾਲ ਨਜ਼ਰਾਂ ਮਿਲਾਉਣ ਦੇ ਲਾਇਕ ਵੀ ਨਹੀਂ ਰਹਾਂਗੀ। ਅਤੇ ਇੰਨਾ ਦੁੱਖ ਹੋਇਆ ਕਿ ਦਿਲ ਕਰ ਰਿਹਾ ਸੀ ਕਿ ਮੈਂ ਇਸ ਦੁਨੀਆ ਤੋਂ ਹੀ ਚਲੀ ਜਾਵਾਂ ਤੇ ਆਪਣੇ ਛੋਟੇ ਭਰਾ ਦਾ ਬਿਲਕੁਲ ਵੀ ਅਹਿਸਾਸ ਨਾ ਕਰਾਂ। ਉਸ ਰਾਤ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਸੀ, ਜਦੋਂ ਇੱਕ ਰਾਤ ਤਬੀਅਤ ਠੀਕ ਨਾ ਹੋਣ ਦੀ ਵਜ੍ਹਾ ਨਾਲ ਮੈਂ ਜਲਦੀ ਸੌ ਗਈ ਅਤੇ ਉਸ ਸਮੇਂ ਨੀਂਦ ਵਿੱਚ ਮੈਨੂੰ ਅਹਿਸਾਸ ਹੋਇਆ ਕਿ ਕੋਈ ਝਟਕੇ ਨਾਲ ਮੇਰੇ ਬਿਸਤਰ ਤੇ ਬੈਠਾ ਹੈ। ਮੇਰੀ ਅੱਖ ਖੁੱਲ ਗਈ ਤੇ ਫਿਰ ਉਸ ਤੋਂ ਪਹਿਲਾਂ ਕਿ ਮੈਂ ਕੁਝ ਸਮਝਦੀ, ਮੇਰੇ ਭਰਾ ਨੇ ਮੇਰੇ ਨਾਲ ਉਹ ਕੀਤਾ ਕਿ ਮੇਰੀ ਰੂਹ ਕੰਬ ਗਈ।
ਅਸੀਂ ਦੋ ਹੀ ਭੈਣ ਭਰਾ ਸੀ ਤੇ ਸਾਡੀ ਬਦਨਸੀਬੀ ਨਾਲ ਸਾਡੇ ਮਾਪੇ ਬਹੁਤ ਹੀ ਜਲਦੀ ਸਾਨੂੰ ਇਸ ਦੁਨੀਆ ਵਿੱਚ ਇਕੱਲੇ ਛੱਡ ਕੇ ਚਲੇ ਗਏ ਸੀ। ਉਸ ਸਮੇਂ ਮੈਂ ਸਿਰਫ ਚੌਦਾਂ ਸਾਲ ਦੀ ਸੀ ਅਤੇ ਮੇਰਾ ਭਰਾ ਅੱਠ ਸਾਲ ਦਾ ਸੀ, ਜਦੋਂ ਇੱਕ ਰੋਜ਼ ਸਾਨੂੰ ਸਕੂਲ ਭੇਜ ਕੇ ਮਾਂ-ਬਾਪ ਆਪਣੇ ਕਿਸੇ ਜਾਣਨ ਵਾਲੇ ਦੇ ਘਰ ਕਿਸੇ ਦੀ ਮੌਤ ਵਿੱਚ ਗਏ ਸਨ ਅਤੇ ਵਾਪਸ ਆਉਂਦੇ ਸਮੇਂ ਮੇਰੇ ਮਾਂ-ਬਾਪ ਦਾ ਬਹੁਤ ਬੁਰੀ ਤਰ੍ਹਾਂ ਨਾਲ ਰੋਡ ਐਕਸੀਡੈਂਟ ਹੋਇਆ ਸੀ ਅਤੇ ਉਹ ਦੋਵੇਂ ਮੌਕੇ ਤੇ ਹੀ ਮਰ ਗਏ ਸਨ। ਮੈਂ ਉਸ ਸਮੇਂ ਆਪਣੀ ਕਲਾਸ ਵਿੱਚ ਬੈਠੀ ਪੜ੍ਹ ਰਹੀ ਸੀ, ਜਦੋਂ ਮੈਨੂੰ ਪ੍ਰਿੰਸੀਪਲ ਨੇ ਬੁਲਾਇਆ ਤੇ ਇਹ ਖਬਰ ਸੁਣਾਈ। ਇਹ ਖਬਰ ਮੇਰੇ ਤੇ ਬਿਜਲੀ ਦੀ ਤਰ੍ਹਾਂ ਡਿੱਗੀ ਸੀ। ਮੇਰੀ ਤਾਂ ਜਿਵੇਂ ਦੁਨੀਆ ਹੀ ਉਜੜ ਗਈ ਸੀ। ਮੇਰੇ ਇੰਨੇ ਪਿਆਰ ਕਰਨ ਵਾਲੇ ਮਾਂ-ਬਾਪ ਇਸ ਦੁਨੀਆ ਤੋਂ ਚਲੇ ਗਏ ਸਨ। ਮੈਂ ਆਪਣੇ ਮਾਂ-ਬਾਪ ਦੀ ਮੌਤ ਤੇ ਬਹੁਤ ਰੋਈ ਸੀ। ਮੇਰੇ ਚੀਕਣ ਤੇ ਤੜਫਣ ਦੀ ਆਵਾਜ਼ ਪੂਰੇ ਖਾਨਦਾਨ ਤੇ ਪੂਰੇ ਮੁਹੱਲੇ ਵਾਲਿਆਂ ਨੂੰ ਰੁਲਾ ਰਹੀ ਸੀ। ਪਰ ਮੇਰਾ ਛੋਟਾ ਭਰਾ ਮੇਰੇ ਮਾਂ-ਬਾਪ ਦੀ ਮੌਤ ਦੇ ਕਾਰਨ ਬਹੁਤ ਜ਼ਿਆਦਾ ਸਦਮੇ ਵਿੱਚ ਚਲਾ ਗਿਆ ਸੀ ਤੇ ਬਹੁਤ ਬੁਰੀ ਤਰ੍ਹਾਂ ਸਹਿਮ ਗਿਆ ਸੀ, ਜਿਸ ਦੇ ਕਾਰਨ ਉਸ ਦੀ ਹਾਲਤ ਖਰਾਬ ਹੋਣ ਲੱਗੀ ਸੀ। ਉਸ ਸਮੇਂ ਮੇਰੇ ਸਾਰੇ ਖਾਨਦਾਨ ਵਾਲਿਆਂ ਨੇ ਜਿਵੇਂ ਤਿਵੇਂ ਕਰਕੇ ਮੇਰੇ ਭਰਾ ਨੂੰ ਰੁਲਾਇਆ ਤਾਂ ਉਹ ਇੰਨਾ ਰੋਇਆ ਕਿ ਮੇਰਾ ਦਿਲ ਫੱਟਣ ਵਾਲਾ ਹੋ ਗਿਆ ਸੀ ਅਤੇ ਮੈਂ ਆਪਣਾ ਗਮ ਭੁੱਲ ਗਈ ਸੀ। ਉਸ ਦੀ ਉਮਰ ਹੀ ਕੀ ਸੀ ਜਿਸ ਵਿੱਚ ਉਸ ਨੂੰ ਮਾਂ-ਬਾਪ ਦੀ ਜੁਦਾਈ ਸਹਿਣੀ ਪੈ ਰਹੀ ਸੀ, ਤੇ ਉਹ ਵੀ ਅਜਿਹੇ ਸਮੇਂ ਵਿੱਚ ਜਦੋਂ ਕਿ ਮੇਰਾ ਭਰਾ ਹੁਣ ਤੱਕ ਮਾਂ-ਬਾਪ ਦੇ ਨਾਲ ਹੀ ਸੌਂਦਾ ਸੀ ਅਤੇ ਮਾਂ-ਬਾਪ ਦਾ ਬਹੁਤ ਜ਼ਿਆਦਾ ਲਾਡਲਾ ਸੀ। ਇਸ ਵਜ੍ਹਾ ਨਾਲ ਹੁਣ ਮੇਰੇ ਮਾਂ-ਬਾਪ ਦੀ ਮੌਤ ਤੇ ਉਸ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ ਅਤੇ ਫਿਰ ਉਸ ਨੂੰ ਦੌਰੇ ਪੈਣ ਲੱਗੇ ਸਨ ਅਤੇ ਇਹ ਬਹੁਤ ਹੀ ਖਤਰਨਾਕ ਗੱਲ ਸੀ। ਹਾਲਾਂਕਿ ਮੇਰੇ ਚਾਚਾ ਨੇ ਉਸ ਨੂੰ ਚੰਗੇ ਤੋਂ ਚੰਗੇ ਡਾਕਟਰ ਤੋਂ ਚੈੱਕਅਪ ਕਰਵਾ ਕੇ ਉਸ ਨੂੰ ਨੀਂਦ ਦੀ ਦਵਾਈ ਦੇਣਾ ਸ਼ੁਰੂ ਕਰਵਾ ਦਿੱਤਾ ਸੀ ਅਤੇ ਮੇਰਾ ਭਰਾ ਜ਼ਿਆਦਾਤਰ ਬੇਹੋਸ਼ ਹੀ ਰਹਿੰਦਾ ਸੀ ਅਤੇ ਉਸ ਨੂੰ ਕੋਈ ਹੋਸ਼ ਨਹੀਂ ਰਹਿੰਦਾ ਸੀ ਕਿ ਘਰ ਵਿੱਚ ਕੀ ਹੋ ਰਿਹਾ ਹੈ ਤੇ ਕੀ ਨਹੀਂ। ਸਾਡੇ ਘਰ ਵਿੱਚ ਦੋ ਪੋਰਸ਼ਨ ਬਣੇ ਹੋਏ ਸੀ। ਇੱਕ ਪੋਰਸ਼ਨ ਸਾਡਾ ਸੀ ਅਤੇ ਇੱਕ ਮੇਰੇ ਚਾਚਾ ਦਾ ਸੀ। ਚਾਚਾ ਦੇ ਸਿਰਫ ਦੋ ਮੁੰਡੇ ਹੀ ਸਨ ਅਤੇ ਕੋਈ ਕੁੜੀ ਨਹੀਂ ਸੀ, ਜਿਸ ਦੇ ਕਾਰਨ ਚਾਚਾ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ ਅਤੇ ਆਪਣੀ ਕੁੜੀ ਦੇ ਸਾਰੇ ਸ਼ੌਂਕ ਮੇਰੇ ਨਾਲ ਹੀ ਪੂਰਾ ਕਰਦੇ ਸਨ ਅਤੇ ਇਹ ਗੱਲ ਮੇਰੀ ਚਾਚੀ ਨੂੰ ਬਹੁਤ ਬੁਰੀ ਲੱਗਦੀ ਸੀ। ਪਤਾ ਨਹੀਂ ਉਹਨਾਂ ਨੂੰ ਮੇਰੇ ਤੋਂ ਕੀ ਨਫ਼ਰਤ ਸੀ ਕਿ ਜਦੋਂ ਵੀ ਚਾਚਾ ਮੇਰੇ ਨਖਰੇ ਚੁੱਕਦੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਬੁਰਾ ਲੱਗਦਾ ਸੀ ਅਤੇ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਉਹਨਾਂ ਦੇ ਬੱਚਿਆਂ ਦਾ ਹੱਕ ਮਾਰ ਰਹੀ ਹਾਂ। ਜਦੋਂ ਕਿ ਚਾਚਾ ਦੇ ਇਲਾਵਾ ਚਾਚੀ ਦੇ ਦੋਵੇਂ ਮੁੰਡੇ ਵੀ ਮੇਰੇ ਨਾਲ ਬਹੁਤ ਲਗਾਵ ਰੱਖਦੇ ਸਨ ਅਤੇ ਚਾਚਾ ਦਾ ਮੇਰੇ ਨਾਲ ਗੱਲ ਕਰਨਾ ਉਹਨਾਂ ਨੂੰ ਵੀ ਬੁਰਾ ਨਹੀਂ ਲੱਗਦਾ ਸੀ। ਪਰ ਮੇਰੀ ਚਾਚੀ ਇਸ ਸਭ ਦੇ ਕਾਰਨ ਮੇਰੇ ਨਾਲ ਨਫ਼ਰਤ ਕਰਨ ਲੱਗੀ ਸੀ। ਪਰ ਮੇਰੀ ਮਾਂ ਦੇ ਕਾਰਨ ਕੁਝ ਕਹਿ ਨਹੀਂ ਪਾਉਂਦੀ ਸੀ, ਕਿਉਂਕਿ ਮੇਰੀ ਮਾਂ ਉਹਨਾਂ ਦੇ ਮੁਕਾਬਲੇ ਅਮੀਰ ਪਰਿਵਾਰ ਦੀ ਧੀ ਸੀ ਅਤੇ ਸਰਕਾਰੀ ਕਾਲਜ ਦੀ ਹੈੱਡ ਵੀ ਸੀ। ਮਤਲਬ ਹਰ ਲਿਹਾਜ਼ ਤੋਂ ਮੇਰੀ ਮਾਂ ਦਾ ਪਲੜਾ ਚਾਚੀ ਤੋਂ ਭਾਰੀ ਸੀ, ਜਿਸ ਦੀ ਵਜ੍ਹਾ ਨਾਲ ਮੇਰੀ ਚਾਚੀ ਮੇਰੀ ਮਾਂ ਤੋਂ ਦਬੀ ਹੋਈ ਸੀ। ਪਰ ਮਾਂ ਪਾਪਾ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਮੌਕਾ ਮਿਲ ਗਿਆ ਸੀ ਕਿ ਉਹ ਆਪਣੇ ਦਿਲ ਦੀ ਭੜਾਸ ਕੱਢੇ। ਇਸ ਲਈ ਜਦੋਂ ਵੀ ਚਾਚਾ ਸਾਡੇ ਵੱਲ ਆਉਂਦੀ ਤਾਂ ਚਾਚੀ ਵੀ ਪਿੱਛੇ ਚਲੀ ਆਉਂਦੀ ਅਤੇ ਮੈਨੂੰ ਖੂਬ ਗੱਲਾਂ ਸੁਣਾਉਂਦੀ ਕਿ ਮੈਂ ਹੁਣ ਬੱਚੀ ਨਹੀਂ ਹਾਂ, ਵੱਡੀ ਹੋ ਗਈ ਹਾਂ ਤੇ ਆਪਣਾ ਤੇ ਆਪਣੇ ਭਰਾ ਦਾ ਖਿਆਲ ਰੱਖਿਆ ਕਰ ਤੇ ਘਰ ਦੀ ਜ਼ਿੰਮੇਵਾਰੀ ਵੀ ਖੁਦ ਚੁੱਕ।
ਮੈਨੂੰ ਚਾਚੀ ਦੀਆਂ ਗੱਲਾਂ ਬਹੁਤ ਦੁੱਖ ਦਿੰਦੀਆਂ ਸਨ ਅਤੇ ਚਾਚਾ ਵੀ ਚਾਚੀ ਦੀਆਂ ਗੱਲਾਂ ਤੋਂ ਬਹੁਤ ਤੰਗ ਹੁੰਦੇ ਸਨ, ਪਰ ਕੁਝ ਕਹਿ ਨਹੀਂ ਪਾਉਂਦੇ ਸਨ ਕਿਉਂਕਿ ਉਹ ਉਹਨਾਂ ਦੀ ਪਸੰਦ ਦੀ ਪਤਨੀ ਸੀ। ਹੁਣੇ ਮੈਂ ਆਪਣੇ ਮਾਪੇ ਦੀ ਮੌਤ ਦੇ ਸਦਮੇ ਤੋਂ ਨਿਕਲ ਵੀ ਨਹੀਂ ਪਾਈ ਸੀ ਕਿ ਮੈਨੂੰ ਆਪਣੇ ਭਰਾ ਦੀ ਹਾਲਤ ਦੇ ਨਾਲ-ਨਾਲ ਚਾਚੀ ਦੀ ਤਕਲੀਫ ਵਾਲੀ ਗੱਲ ਤੇ ਉਹਨਾਂ ਦੇ ਇਸ ਵਿਵਹਾਰ ਨੇ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ ਸੀ ਅਤੇ ਮੈਂ ਇਸ ਕਾਰਨ ਬਹੁਤ ਪਰੇਸ਼ਾਨ ਰਹਿਣ ਲੱਗੀ ਸੀ ਅਤੇ ਦਿਨ ਰਾਤ ਰੋਂਦੀ ਰਹਿੰਦੀ ਸੀ ਅਤੇ ਮਾਤਾ-ਪਿਤਾ ਨੂੰ ਬਹੁਤ ਯਾਦ ਕਰਦੀ ਸੀ ਕਿ ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਲੋਕ ਕਿੰਨੀ ਚੰਗੀ ਜ਼ਿੰਦਗੀ ਗੁਜ਼ਾਰ ਰਹੇ ਸੀ। ਪਰ ਹੁਣ ਅਚਾਨਕ ਨਾਲ ਸਾਡਾ ਤਖਤਾ ਹੀ ਪਲਟ ਗਿਆ ਸੀ ਅਤੇ ਮੈਨੂੰ ਇਸ ਉਮਰ ਵਿੱਚ ਵੀ ਜ਼ਿੰਦਗੀ ਦੀ ਕੜਵੀ ਸੱਚਾਈ ਨੂੰ ਸਹਿਣਾ ਪੈ ਰਿਹਾ ਸੀ। ਮੇਰੇ ਚਾਚਾ ਵੀ ਸਾਡੇ ਕਾਰਨ ਬਹੁਤ ਪਰੇਸ਼ਾਨ ਸਨ ਕਿਉਂਕਿ ਉਹ ਸਾਨੂੰ ਦੋਵੇਂ ਭੈਣ ਭਰਾਵਾਂ ਨੂੰ ਬਹੁਤ ਪਿਆਰ ਕਰਦੇ ਸਨ, ਪਰ ਚਾਚੀ ਦੀ ਵਜ੍ਹਾ ਨਾਲ ਸਾਨੂੰ ਦੋਵਾਂ ਨੂੰ ਸਮਾਂ ਨਹੀਂ ਦੇ ਪਾ ਰਹੇ ਸਨ ਤੇ ਇਹੀ ਗੱਲ ਉਹਨਾਂ ਨੂੰ ਬਹੁਤ ਤਕਲੀਫ ਦਿੰਦੀ ਸੀ ਕਿ ਉਹਨਾਂ ਦੇ ਬੱਚਿਆਂ ਤੋਂ ਅਸੀਂ ਦੋਵੇਂ ਛੋਟੇ ਸੀ। ਪਰ ਹਾਲਾਤ ਦੀ ਮਾਰ ਨੇ ਸਾਨੂੰ ਇਕੱਲਾ ਕਰ ਦਿੱਤਾ ਸੀ ਤੇ ਹੁਣ ਆਏ ਦਿਨ ਚਾਚੀ ਦੀ ਨਫ਼ਰਤ ਵੱਧਦੀ ਜਾ ਰਹੀ ਸੀ। ਤੇ ਫਿਰ ਇਸ ਮਸਲੇ ਦਾ ਚਾਚਾ ਨੇ ਇੱਕ ਹੱਲ ਕੱਢਿਆ ਤੇ ਮੇਰਾ ਰਿਸ਼ਤਾ ਆਪਣੇ ਛੋਟੇ ਪੁੱਤਰ ਨਾਲ ਤੈਅ ਕਰ ਦਿੱਤਾ। ਇਹ ਗੱਲ ਸੁਣ ਕੇ ਚਾਚੀ ਨੇ ਬਹੁਤ ਰੌਲਾ ਪਾਇਆ ਅਤੇ ਚਾਚਾ ਜੀ ਨਾਲ ਬਹੁਤ ਲੜਾਈ ਝਗੜਾ ਵੀ ਕੀਤਾ ਅਤੇ ਮੈਨੂੰ ਵੀ ਬਹੁਤ ਗਾਲਾਂ ਕੱਢੀਆਂ ਅਤੇ ਕਿਹਾ, ਇਹ ਰਿਸ਼ਤਾ ਕਿਸੇ ਵੀ ਹਾਲ ਵਿੱਚ ਨਹੀਂ ਹੋਏਗਾ। ਪਰ ਚਾਚਾ ਜੀ ਨੇ ਗੱਲ ਨਹੀਂ ਮੰਨੀ। ਚਾਚੀ ਜੀ ਰੁੱਸ ਗਈ ਤੇ ਆਪਣੇ ਪੇਕੇ ਘਰ ਚਲੀ ਗਈ। ਹੁਣ ਜਦੋਂ ਤੱਕ ਚਾਚਾ ਜੀ ਆਪਣੇ ਫੈਸਲੇ ਤੋਂ ਪਿੱਛੇ ਨਹੀਂ ਹਟਣਗੇ ਤੇ ਆਪਣੀ ਜਗ੍ਹਾ ਸੈੱਟ ਕਰਕੇ ਕਿਤੇ ਹੋਰ ਰਹਿਣ ਦਾ ਵਾਅਦਾ ਨਹੀਂ ਕਰ ਲੈਂਦੇ, ਉਹ ਵਾਪਸ ਨਹੀਂ ਆਵੇਗੀ। ਉਹਨਾਂ ਦੇ ਜਾਣ ਨਾਲ ਚਾਚਾ ਜੀ ਉੱਪਰ ਬਹੁਤ ਜ਼ਿਆਦਾ ਬੁਰਾ ਅਸਰ ਪਿਆ ਕਿਉਂਕਿ ਉਹ ਆਪਣੀ ਪਤਨੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸਨ ਤੇ ਹੁਣ ਉਹਨਾਂ ਦੀ ਪਤਨੀ ਆਪਣੇ ਪੇਕੇ ਘਰ ਜਾ ਬੈਠੀ ਹੈ। ਉਹਨਾਂ ਦੇ ਪੇਕੇ ਘਰ ਜਾਣ ਨਾਲ ਉਹਨਾਂ ਦੇ ਦੋਵੇਂ ਮੁੰਡੇ ਵੀ ਬਹੁਤ ਪਰੇਸ਼ਾਨ ਹੋ ਗਏ ਸਨ ਕਿਉਂਕਿ ਉਹਨਾਂ ਨੂੰ ਵੀ ਮਾਂ ਤੋਂ ਬਗੈਰ ਰਹਿਣ ਦੀ ਆਦਤ ਨਹੀਂ ਸੀ। ਤਾਂ ਮਜਬੂਰ ਹੋ ਕੇ ਚਾਚਾ ਜੀ ਨੇ ਚਾਚੀ ਜੀ ਨਾਲ ਗੱਲ ਕਰਨ ਦਾ ਫੈਸਲਾ ਕੀਤਾ। ਮੇਰੇ ਚਾਚਾ ਜੀ ਨੇ ਮੇਰੇ ਮਾਮਾ ਜੀ ਨੂੰ ਬੁਲਾ ਕੇ ਪੂਰਾ ਘਰ ਵੇਚਣ ਦਾ ਫੈਸਲਾ ਕਰ ਲਿਆ ਅਤੇ ਘਰ ਵੇਚ ਕੇ ਸਾਡਾ ਹਿੱਸਾ ਮੇਰੇ ਮਾਮਾ ਜੀ ਨੂੰ ਦੇ ਦਿੱਤਾ ਅਤੇ ਉਹ ਆਪਣਾ ਹਿੱਸਾ ਲੈ ਕੇ ਅਲੱਗ ਘਰ ਖਰੀਦ ਕੇ ਉੱਥੇ ਰਹਿਣ ਲੱਗ ਪਏ। ਪਰ ਜਾਣ ਤੋਂ ਪਹਿਲਾਂ ਚਾਚਾ ਜੀ ਮੇਰੇ ਮਾਮਾ ਜੀ ਦੀ ਮੌਜੂਦਗੀ ਵਿੱਚ ਅਜਿਹਾ ਕੰਮ ਕਰ ਗਏ ਸਨ ਜਿਸ ਦਾ ਮੇਰੀ ਚਾਚੀ ਨੂੰ ਪਤਾ ਨਹੀਂ ਸੀ। ਉਹ ਇਸ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਸਨ ਅਤੇ ਉਹਨਾਂ ਦੀ ਇੱਛਾ ਪੂਰੀ ਹੋ ਗਈ। ਮੇਰੇ ਚਾਚਾ ਜੀ ਦੇ ਜਾਣ ਤੋਂ ਬਾਅਦ ਮੇਰੇ ਮਾਮਾ ਜੀ ਨੇ ਆਪਣੇ ਘਰ ਦੇ ਕੋਲ ਹੀ ਸਾਡੇ ਲਈ ਇੱਕ ਘਰ ਖਰੀਦਿਆ ਤੇ ਸਾਨੂੰ ਦੋਵੇਂ ਭੈਣ ਭਰਾਵਾਂ ਨੂੰ ਉੱਥੇ ਸੈੱਟ ਕਰ ਦਿੱਤਾ। ਉਸ ਤੋਂ ਬਾਅਦ ਮਾਮਾ ਜੀ ਸਾਡੇ ਕੋਲ ਰੋਜ਼ ਗੇੜਾ ਲਗਾਉਂਦੇ ਸਨ ਅਤੇ ਸਾਡੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਸਨ। ਪਰ ਮਾਮਾ ਜੀ ਵੀ ਸਾਨੂੰ ਆਪਣੇ ਘਰ ਨਹੀਂ ਲੈ ਕੇ ਗਏ ਕਿਉਂਕਿ ਉਹਨਾਂ ਦੀ ਪਤਨੀ ਮੇਰੀ ਚਾਚੀ ਦੀ ਤਰ੍ਹਾਂ ਆਪਣੇ ਨਾਲ ਰੱਖਣ ਲਈ ਤਿਆਰ ਨਹੀਂ ਹੋਈ ਸੀ। ਇੰਨੀ ਛੋਟੀ ਉਮਰ ਵਿੱਚ ਸਾਨੂੰ ਦੋਵੇਂ ਭੈਣ ਭਰਾਵਾਂ ਨੂੰ ਇਕੱਲਿਆਂ ਰਹਿਣਾ ਪਿਆ, ਪਰ ਮੈਂ ਖੁਦ ਨੂੰ ਹੁਣ ਮਜ਼ਬੂਤ ਬਣਾਉਣ ਦੀ ਬਹੁਤ ਕੋਸ਼ਿਸ਼ ਕੀਤੀ ਤਾਂ ਕਿ ਮੈਂ ਆਪਣੇ ਭਰਾ ਨੂੰ ਖੁਦ ਸੰਭਾਲਾਂ।
ਕਿਸੇ ਦੀ ਵੀ ਮਦਦ ਨਾ ਲਵਾਂ। ਫਿਰ ਮੈਂ ਘਰ ਵਿੱਚ ਰਹਿ ਕੇ ਹੀ ਪ੍ਰਾਈਵੇਟ ਪੜ੍ਹਾਈ ਕੀਤੀ। ਫਿਰ ਮੈਂ ਬਾਅਦ ਵਿੱਚ ਆਪਣੀ ਪੜ੍ਹਾਈ ਨੂੰ ਅਲਵਿਦਾ ਕਹਿ ਦਿੱਤਾ। ਮੈਂ ਹਮੇਸ਼ਾ ਆਪਣੇ ਭਰਾ ਵੱਲ ਧਿਆਨ ਦੇਣ ਲੱਗੀ ਸੀ। ਦੌਰੇ ਵਾਲੀਆਂ ਦਵਾਈਆਂ ਕਰਕੇ ਮੇਰੇ ਭਰਾ ਦਾ ਬਚਪਨ ਖੋ ਚੁੱਕਿਆ ਸੀ। ਉਸ ਨੂੰ ਬਸ ਮਾਂ-ਬਾਪ ਦੀਆਂ ਥੋੜ੍ਹੀਆਂ ਗੱਲਾਂ ਹੀ ਯਾਦ ਸਨ। ਉਹ ਸਾਰੀਆਂ ਗੱਲਾਂ ਨੂੰ ਭੁੱਲਦਾ ਜਾ ਰਿਹਾ ਸੀ ਤੇ ਮੈਂ ਵੀ ਇਹੀ ਚਾਹੁੰਦੀ ਸੀ ਕਿ ਉਹ ਸਭ ਕੁਝ ਭੁੱਲ ਜਾਵੇ ਤਾਂ ਕਿ ਉਸਦੇ ਦਿਮਾਗ ਵਿੱਚ ਕੋਈ ਤਕਲੀਫ ਬਿਲਕੁਲ ਨਾ ਰਹੇ। ਮਾਂ-ਬਾਪ ਦੀ ਮੌਤ ਤੋਂ ਬਾਅਦ ਚਾਚਾ ਜੀ ਦੀ ਮਜਬੂਰੀ ਤੇ ਚਾਚੀ ਦੇ ਦੁੱਖ ਉਸ ਨੂੰ ਯਾਦ ਨਾ ਰਹਿਣ ਤੇ ਨਾ ਹੀ ਉਹ ਦੁਖੀ ਰਹੇ। ਬਸ ਮੈਂ ਆਪਣੇ ਭਰਾ ਦੇ ਦਿਮਾਗ ਵਿੱਚ ਇਹ ਗੱਲ ਹੀ ਬਿਠਾ ਦਿੱਤੀ ਸੀ ਕਿ ਮਾਂ-ਪਾਪਾ ਉਸ ਨੂੰ ਡਾਕਟਰ ਬਣਾਉਣਾ ਚਾਹੁੰਦੇ ਸਨ। ਉਦੋਂ ਤੋਂ ਹੀ ਮੇਰਾ ਛੋਟਾ ਭਰਾ ਆਪਣੀ ਪੜ੍ਹਾਈ ਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਸੀ, ਕਿਉਂਕਿ ਉਸ ਨੂੰ ਡਾਕਟਰ ਬਣਨਾ ਸੀ ਤੇ ਸਾਨੂੰ ਰੁਪਏ ਪੈਸੇ ਦੀ ਕੋਈ ਕਮੀ ਨਹੀਂ ਸੀ, ਕਿਉਂਕਿ ਮੇਰੇ ਮਾਂ-ਬਾਪ ਦੀ ਗੌਰਮੈਂਟ ਨੌਕਰੀ ਕਰਕੇ ਉਹਨਾਂ ਦੀ ਪੈਨਸ਼ਨ ਸਾਨੂੰ ਮਿਲਦੀ ਸੀ। ਤੇ ਫਿਰ ਮੇਰੇ ਪਿਤਾ ਜੀ ਨੇ ਬਾਜ਼ਾਰ ਵਿੱਚ ਪੰਜ ਦੁਕਾਨਾਂ ਲੈ ਕੇ ਕਿਰਾਏ ਉੱਪਰ ਦਿੱਤੀਆਂ ਸਨ। ਇਸ ਸਭ ਤੋਂ ਇੰਨਾ ਜ਼ਿਆਦਾ ਪੈਸਾ ਆ ਜਾਂਦਾ ਸੀ ਕਿ ਸਾਡਾ ਘਰ ਬਹੁਤ ਆਰਾਮ ਨਾਲ ਚੱਲ ਰਿਹਾ ਸੀ ਤੇ ਅਸੀਂ ਹੁਣ ਕਿਸੇ ਉੱਪਰ ਬੋਝ ਨਹੀਂ ਸੀ। ਫਿਰ ਸਮਾਂ ਗੁਜ਼ਰਦੇ ਹੋਏ ਸਾਡੇ ਕੋਲ ਹੌਲੀ-ਹੌਲੀ ਸਾਡੇ ਮਾਮਾ ਜੀ ਨੇ ਵੀ ਗੇੜਾ ਮਾਰਨਾ ਬੰਦ ਕਰ ਦਿੱਤਾ। ਪਰ ਹੁਣ ਮੈਂ ਇਕੱਲੀ ਹੀ ਆਪਣਾ ਘਰ ਚਲਾਉਣ ਵਿੱਚ ਮਾਹਿਰ ਹੋ ਚੁੱਕੀ ਸੀ। ਹੁਣ ਮੈਨੂੰ ਕਿਸੇ ਦੇ ਹੋਣ ਜਾਂ ਨਾ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਆਪਣਿਆਂ ਦੇ ਹੁੰਦੇ ਹੋਏ ਵੀ ਸਾਨੂੰ ਇਕੱਲੇ ਰਹਿਣਾ ਮੈਨੂੰ ਬਹੁਤ ਦੁੱਖ ਦੇ ਜਾਂਦਾ ਸੀ। ਵਕਤ ਦਾ ਕੰਮ ਹੈ ਗੁਜ਼ਰ ਜਾਣਾ ਤੇ ਉਹ ਗੁਜ਼ਰ ਹੀ ਰਿਹਾ ਸੀ। ਮੈਨੂੰ ਹੌਲੀ-ਹੌਲੀ ਹਰ ਕੰਮ ਦੀ ਆਦਤ ਪੈ ਗਈ ਤੇ ਕਦੇ ਵੀ ਕਿਸੇ ਚੀਜ਼ ਦਾ ਮਸਲਾ ਨਹੀਂ ਹੋਇਆ। ਮੈਂ ਆਪਣਾ ਸਾਰਾ ਧਿਆਨ ਆਪਣੇ ਛੋਟੇ ਭਰਾ ਉੱਤੇ ਦਿੱਤਾ ਸੀ। ਪਰ ਹੁਣ ਕੁਝ ਟਾਈਮ ਤੋਂ ਮੇਰਾ ਭਰਾ ਬਹੁਤ ਬਦਲਿਆ ਹੋਇਆ ਮਹਿਸੂਸ ਹੋਣ ਲੱਗਿਆ ਸੀ। ਉਹ ਪੜ੍ਹਾਈ ਤੋਂ ਵੀ ਮਨ ਉਕਾਉਣ ਲੱਗਿਆ ਸੀ। ਹੋਰ ਤਾਂ ਹੋਰ ਉਸਨੇ ਆਪਣੇ ਦੋਸਤਾਂ ਦੇ ਨਾਲ ਖੇਡਣਾ ਵੀ ਛੱਡ ਦਿੱਤਾ ਸੀ। ਤੇ ਜਦੋਂ ਮੈਂ ਉਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਤੇ ਕਿਹਾ ਕਿ ਉਹ ਆਪਣੀ ਮਰਜ਼ੀ ਦੇ ਨਾਲ ਰਹਿਣਾ ਚਾਹੁੰਦਾ ਹੈ, ਮੈਂ ਉਸਦੇ ਮਾਮਲਿਆਂ ਵਿੱਚ ਨਾ ਬੋਲਾਂ। ਤੇ ਮੈਨੂੰ ਉਸਦੀਆਂ ਅਜਿਹੀਆਂ ਗੱਲਾਂ ਨਾਲ ਬਹੁਤ ਦੁੱਖ ਹੋਇਆ ਤੇ ਮੈਂ ਬਹੁਤ ਹੈਰਾਨ ਵੀ ਹੋਈ, ਕਿਉਂਕਿ ਉਹ ਪਹਿਲਾਂ ਅਜਿਹਾ ਬਿਲਕੁਲ ਵੀ ਨਹੀਂ ਸੀ, ਬਲਕਿ ਉਹ ਮੇਰੀ ਹਰ ਗੱਲ ਨੂੰ ਪੂਰੀ ਇੱਜ਼ਤ ਦੇ ਨਾਲ ਸੁਣਦਾ ਸੀ ਤੇ ਮੰਨਦਾ ਵੀ ਸੀ। ਪਰ ਹੁਣ ਉਹ ਮੈਨੂੰ ਜਵਾਬ ਦੇਣ ਲੱਗਾ ਸੀ। ਬਸ ਸਿਰਫ ਇੰਨਾ ਹੀ ਨਹੀਂ, ਉਹ ਹੁਣ ਰਾਤ ਨੂੰ ਮੇਰੇ ਕੋਲ ਸੌਣ ਦੀ ਜਿੱਦ ਕਰਦਾ ਸੀ। ਪਰ ਮੈਂ ਮਹਿਸੂਸ ਕੀਤਾ ਉਸ ਦੀ ਹਾਲਤ ਬਹੁਤ ਅਜੀਬ ਹੁੰਦੀ ਸੀ। ਉਹ ਸੌਂਦਾ ਵੀ ਨਹੀਂ ਸੀ। ਜਦੋਂ ਮੈਂ ਪੁੱਛਦੀ ਤਾਂ ਉਹ ਮੈਨੂੰ ਕਹਿੰਦਾ ਕਿ ਮੈਂ ਘੋੜੀ ਦਾ ਦੁੱਧ ਪੀਤਾ ਹੈ, ਇਸ ਲਈ ਮੇਰੀ ਤਬੀਅਤ ਐਵੇਂ ਦੀ ਹੋ ਰਹੀ ਹੈ। ਪਰ ਉਸ ਦੀ ਹਾਲਤ ਤੇ ਹਰਕਤਾਂ ਨੇ ਮੈਨੂੰ ਬਹੁਤ ਬੁਰੀ ਤਰ੍ਹਾਂ ਪਰੇਸ਼ਾਨ ਤੇ ਘਬਰਾਹਟ ਵਿੱਚ ਉਲਝਾ ਦਿੱਤਾ। ਮੈਂ ਆਪਣੇ ਛੋਟੇ ਭਰਾ ਦੇ ਅਜਿਹੇ ਬਦਲਾਵ ਕਰਕੇ ਬਹੁਤ ਜ਼ਿਆਦਾ ਡਰੀ ਹੋਈ ਰਹਿਣ ਲੱਗੀ ਸੀ। ਤੇ ਫਿਰ ਇੱਕ ਰਾਤ ਤਾਂ ਮੇਰੇ ਛੋਟੇ ਭਰਾ ਨੇ ਮੇਰੇ ਉੱਪਰ ਇੱਕ ਕਿਆਮਤ ਹੀ ਢਾਹ ਦਿੱਤੀ ਸੀ। ਜਦੋਂ ਇੱਕ ਦਿਨ ਮੈਂ ਆਪਣੀ ਤਬੀਅਤ ਖਰਾਬ ਹੋਣ ਕਰਕੇ ਜਲਦੀ ਸੌ ਗਈ ਸੀ ਤਾਂ ਮੈਨੂੰ ਨੀਂਦ ਵਿੱਚ ਮਹਿਸੂਸ ਹੋਇਆ ਕਿ ਕੋਈ ਮੇਰੇ ਬਿਸਤਰ ਉੱਪਰ ਬੈਠਾ ਹੈ। ਤਾਂ ਮੇਰੀ ਇੱਕਦਮ ਅੱਖ ਖੁੱਲ੍ਹ ਗਈ ਤਾਂ ਆਪਣੇ ਭਰਾ ਨੂੰ ਆਪਣੇ ਬਹੁਤ ਕਰੀਬ ਬੈਠਿਆ ਦੇਖ ਕੇ ਮੈਨੂੰ ਬਹੁਤ ਘਬਰਾਹਟ ਹੋਣ ਲੱਗੀ ਤੇ ਮੇਰੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਹੀ ਰਹਿ ਗਈਆਂ। ਤੇ ਇਸ ਤੋਂ ਪਹਿਲਾਂ ਕਿ ਮੈਂ ਕੁਝ ਕਹਿੰਦੀ, ਮੇਰੇ ਛੋਟੇ ਭਰਾ ਨੇ ਮੇਰੇ ਉੱਪਰ ਥੱਪੜਾਂ ਦੀ ਬਰਸਾਤ ਕਰ ਦਿੱਤੀ ਤੇ ਨਾਲ-ਨਾਲ ਰੋ ਰਿਹਾ ਸੀ। ਮੈਨੂੰ ਬੋਲਦਾ ਰਿਹਾ, ਇਸ ਤੋਂ ਵਧੀਆ ਤਾਂ ਤੂੰ ਮਾਂ-ਬਾਪ ਦੇ ਨਾਲ ਹੀ ਮਰ ਜਾਂਦੀ, ਘੱਟੋ ਘੱਟ ਤੇਰੀ ਵਜ੍ਹਾ ਕਰਕੇ ਮੈਨੂੰ ਇੰਨੀ ਜਿੱਲਤ ਨਾ ਉਠਾਉਣੀ ਪੈਂਦੀ। ਮੈਂ ਅਚਾਨਕ ਉਸਦੀ ਇਸ ਹਰਕਤ ਨੂੰ ਦੇਖ ਕੇ ਚੌਂਕ ਕੇ ਰਹਿ ਗਈ ਸੀ। ਮੇਰੇ ਭਰਾ ਦੀ ਇਸ ਹਰਕਤ ਨੇ ਅਤੇ ਉਸ ਦੀਆਂ ਇਹਨਾਂ ਗੱਲਾਂ ਨੇ ਮੈਨੂੰ ਬਹੁਤ ਹੈਰਾਨ ਕਰ ਦਿੱਤਾ। ਪਰ ਉਹ ਇਹ ਸਭ ਕੁਝ ਕਿਉਂ ਕਹਿ ਰਿਹਾ ਸੀ ਤੇ ਉਸਨੇ ਆਪਣੀ ਵੱਡੀ ਮਾਂ ਵਰਗੀ ਭੈਣ ਉੱਪਰ ਹੱਥ ਕਿਉਂ ਚੁੱਕਿਆ? ਤਾਂ ਮੈਂ ਬਹੁਤ ਮੁਸ਼ਕਿਲ ਨਾਲ ਉਸ ਨੂੰ ਰੋਕਿਆ, ਉਸ ਨੂੰ ਧੱਕਾ ਦੇ ਕੇ ਮੈਂ ਦੂਰ ਕੀਤਾ। ਮੈਂ ਗੁੱਸੇ ਨਾਲ ਬੋਲੀ ਕਿ ਇਹ ਕੀ ਬਦਤਮੀਜ਼ੀ ਹੈ, ਤੂੰ ਹੋਸ਼ ਵਿੱਚ ਤਾਂ ਹੈ? ਤੇਰੀ ਹਿੰਮਤ ਕਿਵੇਂ ਹੋਈ ਮੇਰੇ ਉੱਪਰ ਹੱਥ ਉਠਾਉਣ ਦੀ? ਤੂੰ ਇਹ ਕੀ ਬਕਵਾਸ ਕਰ ਰਿਹਾ ਹੈ? ਤੇਰਾ ਕੀ ਮਤਲਬ ਹੈ ਇਹ ਸਭ ਗੱਲਾਂ ਕਹਿਣ ਦਾ? ਮੇਰੀ ਗੱਲ ਸੁਣ ਕੇ ਮੇਰਾ ਛੋਟਾ ਭਰਾ ਬੋਲਿਆ, ਮੈਂ ਹੋਸ਼ ਵਿੱਚ ਹੀ ਹਾਂ, ਤੇਰੀ ਵਜ੍ਹਾ ਕਰਕੇ ਮੇਰੀ ਜ਼ਿੰਦਗੀ ਖਰਾਬ ਹੋ ਗਈ ਹੈ, ਤੇਰੀ ਵਜ੍ਹਾ ਕਰਕੇ ਮੈਨੂੰ ਲੋਕਾਂ ਤੋਂ ਗੱਲਾਂ ਸੁਣਨੀਆਂ ਪੈਂਦੀਆਂ ਹਨ, ਤੇਰੀ ਵਜ੍ਹਾ ਕਰਕੇ ਮੇਰੇ ਦੋਸਤਾਂ ਨੇ ਮੇਰੇ ਨਾਲ ਦੋਸਤੀ ਤੋੜ ਦਿੱਤੀ ਹੈ, ਮੈਂ ਕਿਸੇ ਪਾਸੇ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਿਹਾ। ਮੈਂ ਉਸ ਦੀਆਂ ਇਹ ਗੱਲਾਂ ਸੁਣ ਕੇ ਬਹੁਤ ਹੈਰਾਨ ਹੋ ਗਈ ਸੀ। ਮੈਨੂੰ ਸਮਝ ਨਹੀਂ ਆਇਆ ਸੀ ਕਿ ਉਹ ਅਜਿਹਾ ਕਿਉਂ ਕਹਿ ਰਿਹਾ ਹੈ। ਤਾਂ ਮੈਂ ਉਸ ਨੂੰ ਕਿਹਾ, ਤੂੰ ਖੁੱਲ੍ਹ ਕੇ ਦੱਸ, ਮੈਨੂੰ ਕੀ ਕਹਿਣਾ ਚਾਹੁੰਦਾ ਹੈ? ਤਾਂ ਉਸਨੇ ਮੈਨੂੰ ਰੋਕ ਕੇ ਕਿਹਾ, ਕੁਝ ਦਿਨ ਤੋਂ ਲੋਕ ਮੈਨੂੰ ਦੇਖ ਕੇ ਇਸ਼ਾਰੇਬਾਜ਼ੀ ਕਰਦੇ ਹਨ, ਮੇਰੀਆਂ ਗੱਲਾਂ ਕਰਦੇ ਹਨ, ਪਰ ਮੈਂ ਨਹੀਂ ਸਮਝਿਆ ਆਖਰ ਇਹ ਲੋਕ ਕੀ ਗੱਲਾਂ ਕਰਦੇ ਹਨ। ਜਦੋਂ ਇੱਕ ਦਿਨ ਮੈਂ ਆਪਣੇ ਦੋਸਤਾਂ ਨਾਲ ਉਸਦੇ ਘਰ ਖੇਡਣ ਲਈ ਗਿਆ ਤਾਂ ਮੇਰੇ ਦੋਸਤ ਦੀ ਮਾਂ ਨੇ ਮੈਨੂੰ ਇਹ ਕਹਿ ਕੇ ਬਾਹਰ ਕੱਢ ਦਿੱਤਾ ਕਿ ਤੂੰ ਇੱਕ ਚਰਿੱਤਰਹੀਣ ਭੈਣ ਦਾ ਭਰਾ ਹੈ, ਤੇਰੇ ਨਾਲ ਦੋਸਤੀ ਕਰਕੇ ਮੇਰਾ ਵੀ ਮੁੰਡਾ ਖਰਾਬ ਹੋ ਜਾਵੇਗਾ, ਕਿਉਂਕਿ ਤੇਰੀ ਭੈਣ ਨੂੰ ਕੋਈ ਮੁੰਡਾ ਰਾਤ ਨੂੰ ਇਕੱਲਾ ਮਿਲਣ ਲਈ ਆਉਂਦਾ ਹੈ। ਜਦੋਂ ਤੂੰ ਖੇਡਣ ਲਈ ਮੈਦਾਨ ਵਿੱਚ ਆਉਂਦਾ ਹੈ ਤੇ ਪੜ੍ਹਨ ਲਈ ਸਕੂਲ ਜਾਂਦਾ ਹੈ, ਉਹ ਤੇਰੇ ਪਿੱਛੋਂ ਤੇਰੇ ਘਰ ਆਉਂਦਾ ਹੈ ਤੇ ਰਾਤ ਨੂੰ ਘਰ ਵਿੱਚ ਇਕੱਲਾ ਸਮਾਂ ਗੁਜ਼ਾਰਦਾ ਹੈ। ਹੁਣ ਤੇਰੀ ਵਜ੍ਹਾ ਕਰਕੇ ਮੁਹੱਲੇ ਦੇ ਸਾਰੇ ਅਵਾਰਾ ਮੁੰਡੇ ਮੈਨੂੰ ਪਰੇਸ਼ਾਨ ਕਰਨ ਲੱਗ ਪਏ ਹਨ। ਮੇਰਾ ਸਕੂਨ ਬਰਬਾਦ ਹੋ ਕੇ ਰਹਿ ਗਿਆ ਹੈ। ਨਾ ਮੈਂ ਸਕੂਲ ਜਾ ਸਕਦਾ ਹਾਂ ਤੇ ਨਾ ਹੀ ਮੈਂ ਖੇਡ ਸਕਦਾ ਹਾਂ। ਇਹ ਸਭ ਕੁਝ ਤੇਰੀ ਵਜ੍ਹਾ ਕਰਕੇ ਹੋਇਆ ਹੈ। ਮੈਨੂੰ ਦੱਸ ਕਿ ਉਹ ਕੌਣ ਹੈ? ਮੈਨੂੰ ਆਪਣੇ ਭਰਾ ਦੀ ਇਹ ਗੱਲ ਸੁਣ ਕੇ ਬਹੁਤ ਜ਼ਿਆਦਾ ਜਿੱਲਤ ਮਹਿਸੂਸ ਹੋਈ ਕਿ ਮੈਂ ਆਪਣੇ ਭਰਾ ਲਈ ਕੀ ਕੁਝ ਨਹੀਂ ਕੀਤਾ ਤੇ ਇੱਕ ਉਹ ਹੈ ਜੋ ਮੇਰੇ ਨਾਲ ਇਹ ਸਭ ਕੁਝ ਕਰ ਰਿਹਾ ਹੈ। ਪਰ ਮੈਂ ਉਸ ਨੂੰ ਕੁਝ ਵੀ ਨਹੀਂ ਕਿਹਾ। ਮੈਂ ਉਸ ਦੇ ਸਾਹਮਣੇ ਪਹਿਲੀ ਵਾਰ ਚਾਚਾ ਤੇ ਮਾਮਾ ਜੀ ਨੂੰ ਕਾਲ ਕੀਤੀ ਤੇ ਉਹਨਾਂ ਨੂੰ ਵੀ ਸਾਰੀ ਹਕੀਕਤ ਦੱਸੀ। ਚਾਚਾ ਤੇ ਫਿਰ ਮਾਮਾ ਜੀ ਨੂੰ ਸੁਣ ਕੇ ਮੇਰਾ ਭਰਾ ਹੈਰਾਨ ਹੋ ਗਿਆ ਕਿ ਸਾਡਾ ਵੀ ਕੋਈ ਰਿਸ਼ਤੇਦਾਰ ਵੀ ਹੈ। ਉਹ ਇਹ ਸਭ ਕੁਝ ਨਹੀਂ ਜਾਣਦਾ ਸੀ, ਕਿਉਂਕਿ ਹੁਣ ਕੁਝ ਸਮੇਂ ਤੋਂ ਆਪਣੀ ਫੈਮਿਲੀ ਦੇ ਨਾਲ ਬਾਹਰਲੇ ਮੁਲਕ ਵਿੱਚ ਰਹਿੰਦੇ ਸਨ ਤੇ ਚਾਚਾ ਜੀ ਚਾਚੀ ਦੀ ਵਜ੍ਹਾ ਕਰਕੇ ਸਾਡੇ ਘਰ ਵਿੱਚ ਨਹੀਂ ਆਉਂਦੇ ਸਨ। ਇਸ ਲਈ ਮੇਰਾ ਭਰਾ ਉਹਨਾਂ ਬਾਰੇ ਕੁਝ ਵੀ ਨਹੀਂ ਜਾਣਦਾ ਸੀ। ਫਿਰ ਮੇਰੇ ਚਾਚਾ ਜੀ ਨੇ ਮੇਰੇ ਭਰਾ ਨਾਲ ਗੱਲ ਕੀਤੀ ਤੇ ਕਿਹਾ, ਉਹ ਮੁੰਡਾ ਮੇਰਾ ਬੇਟਾ ਹੈ, ਤੇਰੀ ਭੈਣ ਦਾ ਪਤੀ ਹੈ, ਅਲੱਗ ਘਰ ਜਾਣ ਤੋਂ ਪਹਿਲਾਂ ਮੈਂ ਇਹਨਾਂ ਦੋਵਾਂ ਦਾ ਵਿਆਹ ਕਰ ਦਿੱਤਾ ਸੀ ਤੇ ਮੈਂ ਆਪਣੇ ਬੇਟੇ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਉਹ ਤੁਹਾਡੇ ਦੋਵਾਂ ਕੋਲ ਚੱਕਰ ਲਗਾਇਆ ਕਰੇ। ਤੈਨੂੰ ਇਸ ਲਈ ਨਹੀਂ ਪਤਾ ਕਿਉਂਕਿ ਮਾਂ-ਬਾਪ ਦੀ ਮੌਤ ਤੋਂ ਬਾਅਦ ਤੇਰੀ ਹਾਲਤ ਬਹੁਤ ਖਰਾਬ ਸੀ ਤੇ ਤੇਰਾ ਦਿਮਾਗ ਸ਼ਾਂਤ ਕਰਨ ਲਈ ਤੈਨੂੰ ਦਵਾਈਆਂ ਦਿੱਤੀਆਂ ਹੋਈਆਂ ਸੀ ਤੇ ਇਸ ਵਜ੍ਹਾ ਕਰਕੇ ਤੂੰ ਸਭ ਕੁਝ ਭੁੱਲ ਚੁੱਕਿਆ ਸੀ ਤੇ ਤੇਰੀ ਭੈਣ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਜਦੋਂ ਤੱਕ ਤੇਰਾ ਮੈਡੀਕਲ ਵਿੱਚ ਐਡਮਿਸ਼ਨ ਨਹੀਂ ਹੋ ਜਾਂਦਾ, ਉਦੋਂ ਤੱਕ ਤੈਨੂੰ ਕੋਈ ਵੀ ਗੱਲ ਨਾ ਦੱਸੀ ਜਾਵੇ, ਇਸ ਲਈ ਤੂੰ ਇਸ ਸਭ ਕੁਝ ਤੋਂ ਅਣਜਾਣ ਹੈ। ਹੁਣੇ ਆਪਣੀ ਦੀਦੀ ਤੋਂ ਮਾਫੀ ਮੰਗੋ ਜਿਸਨੇ ਤੇਰੇ ਲਈ ਆਪਣੇ ਆਪ ਨੂੰ ਭੁਲਾ ਦਿੱਤਾ ਤੇ ਉਹ ਆਪਣੇ ਵਿਆਹ ਦਾ ਨਾਮ ਵੀ ਨਹੀਂ ਲੈ ਰਹੀ ਸੀ ਕਿ ਤੂੰ ਪੜ੍ਹਾਈ ਪੂਰੀ ਕਰ ਲਵੇ। ਤੂੰ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਭੈਣ ਤੋਂ ਕੁਝ ਵੀ ਨਹੀਂ ਪੁੱਛਿਆ ਤੇ ਉਸ ਨਾਲ ਇੰਨਾ ਗਲਤ ਕੀਤਾ। ਚਾਚਾ ਜੀ ਦੀ ਗੱਲ ਸੁਣ ਕੇ ਮੇਰਾ ਭਰਾ ਬਹੁਤ ਸ਼ਰਮਿੰਦਾ ਹੋਇਆ ਤੇ ਮੇਰੇ ਤੋਂ ਮਾਫੀ ਮੰਗਣ ਲੱਗ ਪਿਆ, ਪਰ ਮੈਂ ਬਹੁਤ ਜ਼ਿਆਦਾ ਦੁਖੀ ਹੋਈ। ਮੈਂ ਉਸ ਨੂੰ ਕਮਰੇ ਵਿੱਚੋਂ ਕੱਢ ਦਿੱਤਾ ਤੇ ਮੇਰੇ ਵਿੱਚ ਇੰਨਾ ਹੌਸਲਾ ਨਹੀਂ ਸੀ ਕਿ ਮੈਂ ਉਸ ਨੂੰ ਕੁਝ ਕਹਿ ਸਕਦੀ ਸੀ ਜਾਂ ਉਸ ਨੂੰ ਮਾਫ ਕਰਦੀ। ਅਜੇ ਮੈਨੂੰ ਕੁਝ ਸਮਾਂ ਚਾਹੀਦਾ ਸੀ ਇਸ ਤਕਲੀਫ ਵਿੱਚੋਂ ਨਿਕਲਣ ਲਈ, ਪਰ ਮੈਂ ਜਾਣਦੀ ਸੀ ਕਿ ਮੈਂ ਜ਼ਿਆਦਾ ਦੇਰ ਤੱਕ ਕਿਸੇ ਨਾਲ ਨਾਰਾਜ਼ ਨਹੀਂ ਰਹਿ ਸਕਦੀ ਸੀ। ਇਹ ਤਾਂ ਫਿਰ ਵੀ ਮੇਰਾ ਆਪਣਾ ਭਰਾ ਹੈ, ਪਰ ਫਿਰ ਵੀ ਕਦੇ-ਕਦੇ ਸਾਨੂੰ ਕੁਝ ਸਮਾਂ ਚਾਹੀਦਾ ਹੈ ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਵਧਣ ਦਾ। ਮੈਂ ਵੀ ਆਪਣੇ ਆਪ ਨੂੰ ਸਮਾਂ ਦੇਣਾ ਚਾਹੁੰਦੀ ਸੀ। ਫਿਰ ਸਮੇਂ ਦੇ ਹਿਸਾਬ ਨਾਲ ਮੈਂ ਆਪਣੇ ਭਰਾ ਨੂੰ ਮਾਫ ਕਰ ਦਿੱਤਾ ਤੇ ਹੁਣ ਮੈਂ ਆਪਣੇ ਪਤੀ ਨਾਲ ਤੇ ਆਪਣੇ ਭਰਾ ਦੇ ਨਾਲ ਇੱਕ ਹੀ ਘਰ ਵਿੱਚ ਰਹਿੰਦੀ ਹਾਂ। ਇਹ ਗੱਲ ਚਾਚੀ ਜੀ ਨੂੰ ਵੀ ਪਤਾ ਚੱਲ ਗਈ ਸੀ ਕਿ ਚਾਚਾ ਜੀ ਨੇ ਮੇਰਾ ਵਿਆਹ ਆਪਣੇ ਬੇਟੇ ਦੇ ਨਾਲ ਕਰਵਾ ਦਿੱਤਾ ਸੀ ਤੇ ਹੁਣ ਚਾਚੀ ਜੀ ਨੇ ਵੀ ਇਸ ਗੱਲ ਨੂੰ ਸਵੀਕਾਰ ਕਰ ਲਿਆ ਸੀ।